ਫੈਮਿਲੀ ਆ।
ਸਵਿਫਟ ਵੀ ਦੇਖ ਰਿਹਾ ਜੀ ਬੰਦਾ, ਉਹ ਵੀ 4 ਲੱਖ ਦੇ ਆਸ-ਪਾਸ ਮਿਲਦੀ ਹੈ ਜੀ।
ਹਾਂ ਹਾਂ ਹਾਂ
370 ਦੇ ਵਿੱਚ 7 ਸੀਟਰ ਕਾਰ ਤੁਸੀਂ ਖੁਦ ਦੇਖੋ ਜੀ। ਨਾਲੇ ਫੁੱਲ ਗਾਰੰਟੀ ਪਰ ਕਾਰ ਦੀ ਆਪਣੀ ਇੰਜਨ ਗੇਅਰ ਤੇ ਪੇਪਰਾਂ ਦੀ, ਕੋਈ ਕਾਰ 'ਚ ਕੋਈ ਪੇਪਰ 'ਚ ਕਿਸੇ ਕਮੀ ਆਉਂਦੀ ਹੈ, ਜੋ ਪੈਸੇ ਕਸਟਮਰ ਤੇ ਐਜ਼ it is ਵਾਪਸ ਕਰਾਂਗੇ, ਨਹੀਂ ਨਾਲ।
3 ਲੱਖ। ਠੀਕ ਆ। ਨਾ ਇਹ ਤਾਂ ਸਭ ਤੋਂ ਵਧੀਆ ਗੱਲ ਆ ਗਈ, ਜਿਹੜੇ ਮਿੱਤਰ ਫਸਟ ਓਨਰ ਕਾਰ ਮੰਗਦੇ ਨੇ, ਜਿਹੜੀ ਅੱਜ ਤੁਹਾਡੇ ਲਈ ਕਾਰਾਂ ਖੜੀਆਂ, ਜਿਹੜੀਆਂ ਤੁਹਾਨੂੰ ਕਾਰਾਂ ਦਿਖਾ ਰਿਹਾ, ਸਾਰੀਆਂ ਦੀਆਂ ਸਾਰੀਆਂ ਫਸਟ ਓਨਰ ਬਈ, ਹਨਾ।
ਪਹਿਲੇ ਉਹਨਾਂ। ਹਾਂਜੀ,
ਲੈ ਬਈ ਮਿੱਤਰੋ, ਲਗਭਗ 30 ਕਾਰਾਂ ਦਾ ਸਟਾਕ ਤੁਹਾਨੂੰ ਅੱਜ ਆਪਾਂ ਦਵਾਂਗੇ, ਪਰ ਦਵਾਂਗੇ ਦੋ ਪਾਰਟ ਦੇ ਵਿੱਚ। ਸਟੀਲ ਡੀਸ ਤੇ ਖੜਾ ਆਪਾਂ ਸੈਕਟਰ 78 ਦੇ ਵਿੱਚ ਮੋਹਾਲੀ, ਬਾਈ ਕਮਲ ਲਵੇ ਬਾਈ। ਗੱਲਬਾਤ ਕਰਾਂਗੇ ਜਿਹੜੀ ਅੱਜ ਦੀਆਂ ਕਾਰਾਂ ਰਹਿਣਗੀਆਂ, ਕਿੱਦਾਂ ਦੀਆਂ ਕਾਰਾਂ ਹੋਣਗੀਆਂ, ਪੇਪਰ ਵਗੈਰਾ ਦੀਆਂ ਤੇ ਕੰਡੀਸ਼ਨ ਦੀਆਂ ਤੇ ਕਿਹੜੇ ਕਿਹੜੇ ਕਾਰਾਂ ਰਹਿਣਗੀਆਂ, ਸਾਰੇ ਤੁਹਾਨੂੰ ਆਪਾਂ ਦੱਸਾਂਗੇ। ਤੇ ਵੀਡੀਓ ਨੂੰ ਐਂਡ ਤੱਕ ਦੇਖਿਓ, ਸ਼ੇਅਰ ਜ਼ਰੂਰ ਕਰ ਦਿਓ, ਰੇਟ ਦੱਸਿਓ ਕਮੈਂਟ ਕਰਕੇ ਕਿਵੇਂ ਲੱਗੇ ਤੁਹਾਨੂੰ, ਤੇ ਕਮੈਂਟ ਸੈਕਸ਼ਨ ਤੇ ਜ਼ਰੂਰ ਦੱਸ ਦਿਆ ਕਰੋ ਬਾਈ ਨਾ ਤੁਸੀਂ ਸਾਡੇ ਨਾਲ ਕਿੱਥੋਂ ਕਿੱਥੋਂ ਜੁੜਦੇ ਹੋ, ਕਿਉਂਕਿ ਸਾਨੂੰ ਪਤਾ ਲੱਗਦਾ ਰਹਿੰਦਾ ਵੀ ਸਾਡੇ ਭਰਾ ਇੱਥੋਂ ਇੱਥੋਂ ਜੁੜੇ ਨੇ ਤੇ ਸਾਨੂੰ ਬੜਾ ਹੌਸਲਾ ਆਉਂਦਾ ਵੀ ਸਾਡੇ ਨਾਲ ਬਹੁਤ ਭਰਾ ਜੁੜੇ ਨੇ ਬਾਈ। ਤੇ ਬਾਈ ਹੋਰੀ ਆਪਣੇ ਨਾਲ ਨੇ, ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਵੀਰੇ, ਸਵਾਗਤ ਹੈ ਵੀਰੇ ਦੇ ਉੱਪਰ ਨਾ।
ਸਤਿ ਸ਼੍ਰੀ ਅਕਾਲ ਵੀਰੇ। ਸਤਿ ਸ਼੍ਰੀ ਅਕਾਲ। ਹਾਂਜੀ ਵੀਰੇ, ਹਾਂਜੀ
ਤੇ ਜਿਹੜੀ ਅੱਜ ਦੀਆਂ ਕਾਰਾਂ ਰਹਿਣਗੀਆਂ ਵੀਰੇ, ਕਿੱਦਾਂ ਦੀਆਂ ਕਾਰਾਂ ਰਹਿਣਗੀਆਂ, ਵਧੀਆ ਰਹਿਣਗੀਆਂ?
ਹਾਂਜੀ ਹਾਂਜੀ, ਫੁੱਲ ਗਰੰਟੀ ਵੀਰੇ ਕਾਰਾਂ ਦੀ, ਆਪਣੀ ਇੰਜਨ ਗੇਅਰ ਨੂੰ ਲੈ ਕੇ, ਪੇਪਰਾਂ ਨੂੰ ਲੈ ਕੇ ਫੁੱਲ ਗਰੰਟੀ ਹਰ ਇੱਕ ਕਾਰ ਦੀ ਵੀਰੇ ਆਪਣੀ।
ਹਾਂਜੀ ਹਾਂ। ਲੈ ਸਟਾਕ ਇੱਕ ਵਾਰ ਬਾਈ ਨੂੰ ਕਹਿਣਾ ਚੈੱਕ ਕਰਾ ਦੂਗਾ। ਬਰੇਜ਼ਾ ਨੇ, ਕਰੇਟਾ ਨੇ, ਆਪਣੇ ਲਈ i20, Honda ਸਿਟੀਆਂ, i10, ਮਤਲਬ ਮਿਕਸ ਸੈਗਮੈਂਟ ਦੀ ਗੱਲ ਕਰਾਂ ਸਾਰੇ ਆਪਣੇ ਲਵੇ ਖੜੇ ਨੇ, ਹਨਾ।
ਸਾਰੇ ਅਵੇਲੇਬਲ ਹੈ। ਹਾਂਜੀ ਹਾਂਜੀ,
ਤੇ ਬਾਈ ਬਾਕੀ ਪੇਪਰ ਉੱਪਰ ਵਧੀਆ ਪੂਰੇ ਇੱਕ ਨੰਬਰ,
ਫੁੱਲ ਗਰੰਟੀ ਵੀਰੇ ਕਾਰ ਦੀ ਆਪਣੀ ਇੰਜਨ ਗੇਅਰ ਤੇ ਪੇਪਰਾਂ ਦੀ, ਕੋਈ ਕਾਰ 'ਚ ਕੋਈ ਪੇਪਰ 'ਚ ਕਿਸੇ ਕਮੀ ਆਉਂਦੀ ਹੈ, ਜੋ ਪੈਸੇ ਕਸਟਮਰ ਤੇ ਐਜ਼ it is ਵਾਪਸ ਕਰਾਂਗੇ, ਨਹੀਂ ਨਾਮ ਜੀ।
ਠੀਕ ਆ। ਨਾਮ ਕਰਾਉਣ ਤੱਕ ਦੀ ਜ਼ਿੰਮੇਵਾਰੀ ਹੈ, ਗੱਲ ਮੁੱਕਦੀ ਆ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ ਬਾਈ, ਤੁਹਾਨੂੰ ਸਾਰੀ ਜ਼ਿੰਮੇਵਾਰੀ, ਤੁਹਾਨੂੰ ਮਤਲਬ ਕੋਈ ਦਿੱਕਤ ਨਾ ਮੰਨੋ ਯਾਰ, ਬੇਚਿੰਤ ਹੋ ਕੇ ਆ ਜਾਓ। ਤੇ ਪਹਿਲੀ ਕਾਰ ਦੀ ਗੱਲਬਾਤ ਕਰਾਂ, ਮੋਹਾਲੀ ਦਾ ਨੰਬਰ ਆ, ਬਰੇਜ਼ਾ ਕਾਰ ਆ ਆਪਣੇ ਲਵੇ। ਕਾਰ ਚੈੱਕ ਕਰ ਲਓ ਇੱਕ ਵਾਰ, ਤੁਹਾਨੂੰ ਡਿਟੇਲ ਦਊਂਗਾ। ਫਰੰਟ ਚੈੱਕ ਕਰ ਸਕਦੇ ਆਪਾਂ, ਟਾਇਰਾਂ ਦੀ ਕੰਡੀਸ਼ਨ। ਇਹ ZDI plus ਅੱਛਾ ਪੈਟਰੋਲ ZX।
ZX petrol ਹੈ ਵੀਰੇ ਜੀ। ਹਾਂਜੀ ਹਾਂਜੀ ਹਾਂਜੀ
ਤੇ ਇੱਕ ਵਾਰ ਇਹਨੂੰ ਆਜੋ ਤੁਹਾਨੂੰ ਮੈਂ ਅੰਦਰੋਂ ਦਿਖਾਵਾਂ, ਡਿਟੇਲ ਤੁਹਾਨੂੰ ਬਾਅਦ ਚ ਦਊਂਗਾ, ਪਹਿਲਾਂ ਕਾਰ ਦੀ ਕੰਡੀਸ਼ਨ ਚੈੱਕ ਕਰ ਲਓ ਬਾਈ। 70 ਮੈਟ, ਸਟੀਅਰਿੰਗ ਕਵਰ ਤੇ ਬਾਕੀ A1 ਅੰਦਰੋਂ ਗੱਲ ਕਰਾਂ ਵੀ ਪੂਰੀ A to Z ਵਧੀਆ ਬਾਈ, ਆਟੋਮੈਟਿਕ ਐਡਜਸਟਮੈਂਟ ਮਿਰਰ ਦੀ, ਸਾਰਾ ਕੁਝ ਵਧੀਆ, ਕੋਈ ਕਮੀ ਤਾਂ ਨਹੀਂ ਬਈ ਕਾਰ 'ਚ?
ਵੀਰੇ ਪੈਟਰੋਲ ਦੇ ਵਿੱਚ ਹੈ, 19,000 ਸਰਵਿਸ ਰਿਕਾਰਡ ਨਾਲ ਚੱਲੀ ਹੋਈ ਹੈ ਜੀ। ਹਾਂ, 22 ਮਾਡਲ ਹੈ ਵੀਰੇ ਕਾਰ ਇਹ।
19,000 ਚੱਲੀ ਆ।
ਹਾਂਜੀ, ਟਾਇਰ ਲਵਾਏ ਤੁਹਾਡੇ ਸਾਹਮਣੇ ਬਿਲਕੁਲ ਨਵੇਂ ਹੈ ਵੀਰੇ, MRF ਦੇ ਟਾਇਰ ਹੈ, ਸਾਰੀ PB number ਹੈ, ਲੋਕਲ ਨੰਬਰ ਕਾਰ ਹੈ।
ਅੱਛਾ, ਤੇ ਬੈਕ ਸਾਈਡ ਤੋਂ ਵੀ ਚੈੱਕ ਕਰਾ ਦਈਏ ਆਪਾਂ। ਓਕੇ, ਬੈਕ ਸੈਂਸਰ ਵਗੈਰਾ ਸਾਰਾ ਕੁਝ ਹੈ।
ਹਾਂਜੀ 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 ਹਾਂ ਹਾਂਜੀ ਵੀਰੇ, ਹਾਂਜੀ
ਬੌਂਡ ਖੋਲਦਾ ਦਾ ਪਹਿਲੀ ਦਾ ਲਈ ਬੌਂਡ ਖੋਲ ਕੇ ਦਿਖਾ ਦਿੰਦਾ ਮੈਂ ਤੁਹਾਨੂੰ ਕਾਰ ਦਾ, ਤੁਸੀਂ ਚੈੱਕ ਕਰ ਲਿਓ ਕਾਰ। ਲਓ ਜੀ, ਅੰਦਰੋਂ ਚੈੱਕ ਕਰ ਲਿਓ ਕਾਰ। ਆਹ ਦੇਖੋ, ਕੰਡੀਸ਼ਨ ਵਧੀਆ ਪਈ ਆ, ਕਮੀ ਕੋਈ ਨਹੀਂ ਕਾਰ ਦੇ ਵਿੱਚ ਮੇਰੇ ਹਿਸਾਬ ਨਾਲ।
ਹਾਂਜੀ, ਸਾਰੀ ਸੀਲਡ ਹੈ ਵੀਰੇ ਕਾਰ, ਗੋਡੇ ਪਿੱਲਰ ਸਾਰੇ ਸਾਰੇ ਜ਼ੈਡ ਫੁੱਲ।
ਲਓ ਵੀ, ਵਧੀਆ ਕਾਰ ਪਈ ਆ ਤੇ ਇਹ ਕਾਰ ਤੁਸੀਂ ਲਿਜਾ ਸਕਦੇ ਹੋ ਵੀਰੇ।
ਹਾਂਜੀ
ਇਹਦਾ ਪ੍ਰਾਈਸ ਦੀ ਗੱਲ ਕਰੀਏ, ਕਿੰਨਾ ਕੁ ਪ੍ਰਾਈਸ ਰਹੂਗਾ?
ਵੀਰੇ, 7,45,000 ਰੁਪਇਆ ਕਹਿੰਦੇ ਆਪਾਂ, ਮਾੜਾ ਮੋਟਾ ਮੌਕੇ ਤੇ ਮਾਣ ਤਾਣ ਹੋ ਜਾਊਗਾ ਵੀਰੇ।
745।
ਹਾਂਜੀ ਹਾਂ, ਕਾਰ ਦੇ ਉੱਪਰ 6.5 ਦੇ 6 6.5 ਦਾ ਲੋਨ ਵੀ ਹੋ ਜਾਊਗਾ।
ਲੈ ਵੀ 7 ਲੱਖ 45। ਠੀਕ ਹੈ, 745 ਦੇ ਵਿੱਚ।
ਪੈਟਰੋਲ ਦੇ ਵਿੱਚ 22 ਮਾਡਲ, PB 65 number, first owner ਔਰ ਫੁੱਲ ਇੰਸ਼ੋਰੈਂਸ।
ਠੀਕ ਹੈ।
ਹਾਂਜੀ,
ਤੇ ਬਾਈ ਫੁੱਲ ਆਪਾਂ ਕਹਦੀਏ ਵੀ ਪੇਪਰਾਂ ਦਾ ਪੂਰਾ ਪੈਕੇਜ ਤੁਹਾਨੂੰ ਦਿੱਤਾ ਜਾਊਗਾ ਨਾਲ, ਠੀਕ ਹੈ।
ਕੋਈ ਰਿਕਾਰਡ ਮੰਗਦਾ, ਰਿਕਾਰਡ ਵੀ ਕਰਾ ਕੇ ਦੇ ਦਾਂਗੇ ਸਰ।
ਇਵਨ ਕਿ ਨਾਮ ਵੀ ਕਰਾ ਕੇ ਦੇ ਦਾਂਗੇ ਨੇ ਜੀ, ਠੀਕ ਹੈ, ਨਾਮ ਕਰਾ ਕੇ ਦੇ ਦਾਂਗੇ ਆਹ ਰੇਟ ਦੇ ਵਿੱਚ ਬਈ, ਠੀਕ ਹੈ।
ਨਾ ਵੀ ਦੇ ਦਾਂਗੇ। ਹਾਂਜੀ ਹਾਂਜੀ ਹਾਂਜੀ,
ਤੇ ਵਧੀਆ ਕਾਰ ਪਈ ਆ। ਤੇ ਅਗਲੀ ਬਰੇਜ਼ਾ ਆ ਗਈ ਆਪਣੇ ਲਈ, ਇਹ ਕਿਹੜਾ ਮਾਡਲ ਹੈ?
ਅੱਗੇ ਆ ਗਈ ਵੀਰ 16 ਰਜਿਸਟਰ 17 ਤੇ ZD plus ਹੈ ਵੀਰੇ, ਇਹ ਡੀਜ਼ਲ ਦੇ ਵਿੱਚ ਹੈ, ਉਹ ਪੈਟਰੋਲ ਦੇ ਵਿੱਚ ਹੈ ਵੀਰੇ।
ਪੈਟਰੋਲ ਡੀਜ਼ਲ, ਠੀਕ ਹੈ ਜੀ।
ਹਾਂਜੀ ਹਾਂ, ਟਾਇਰ ਲਾਏ ਚੈੱਕ ਕਰ ਲਓ ਵੀਰੇ, ਅੰਦਰੋਂ ਵੀ ਬਹੁਤ ਅਸੈਸਰੀ ਲੱਗੀ ਹੋਈ ਕਾਰ ਦੇ ਉੱਪਰ।
ਤੇ ਆਹ ਚੈੱਕ ਕਰ ਲਓ ਬਾਈ, ਹਨਾ, ਟਾਇਰ ਲਾਏ। ਹਾਂ ਹਾਂ,
ਸ਼ੀਟ ਕਵਰ ਵਗੈਰਾ, ਟੱਚ ਸਕਰੀਨ ਵਗੈਰਾ ਟੌਪ ਮਾਡਲ 'ਚ ਵੈਸੇ ਹੀ ਆਉਂਦਾ ਵੀਰ, ZDI plus ਜੀ।
ਲਓ ਜੀ, ਅੰਦਰੋਂ ਚੈੱਕ ਕਰ ਲਓ।
ਹਾਂਜੀ,
ਡਬਲ ਨੋਬ ਵਾਲਾ ਟੱਚ ਪਲੇਅਰ ਵਗੈਰਾ ਸਾਰਾ ਕੁਝ ਲੱਗਿਆ ਹੈ ਬਾਈ ਨੇ, ਸਨਸ਼ੇਡ ਵਗੈਰਾ ਸਾਰਾ ਕੁਝ ਲਾ ਰੱਖਿਆ ਤੇ ਵਧੀਆ ਕਾਰ ਹੈ ਇਹ।
ਸਾਰਾ ਕੁਛ ਲਵਾ ਕੇ। ਹਾਂਜੀ ਹਾਂ,
ਇਹ ਕਾਰ ਦੀ ਮੈਂ ਗੱਲ ਕਰਾਂ, ਉਹੀ ਗੱਲ ਬਈ, ਇਹਨਾਂ 'ਚ ਵੈਸੇ ਤਾਂ ਮਰੂਤੀ ਦੇ ਇੰਜਨ ਨੇ, ਕੋਈ ਕਮੀ ਨਹੀਂ ਆਉਂਦੀ ਨਹੀਂ, ਪੁਸ਼ ਟੂ ਸਟਾਰਟ ਹੈ।
ਹੁੰਦੇ 90,000 ਦੇ ਆਸ-ਪਾਸ ਚੱਲੀ ਹੋਈ ਹੈ ਵੀਰ ਕਾਰ।
ਹਾਂਜੀ ਹਾਂ।
ਟਾਇਰ ਲੋ ਬ੍ਰਾਂਡ ਨਿਊ ਲੱਗੇ ਹੋਏ, ਸਾਰਾ ਕੁਝ। ਪੇਡ ਨੰਬਰ ਹੈ ਵੀਰ, ਨਾਲੇ ਵਧੀਆ 8001 ਨੰਬਰ ਹੈ।
ਹੂੰ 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 ਠੀਕ ਹੈ ਜੀ।
ਹਾਂਜੀ ਹਾਂ ਵੀਰ, ਇੱਕੋ ਰੇਟ ਕਰ ਦਾਂਗੇ 5,95,000 ਰੁਪਏ ਦੀ।
ਅੱਛਾ, ਕਿੰਨੇ ਪ੍ਰਾਈਸ ਦੀ ਹੈ ਕਾਰ? 595 ਦਾ।
ਹਾਂਜੀ ਹਾਂਜੀ,
ਲੈ ਬਾਈ, 595 ਤੁਸੀਂ ਆ ਕਾਰ ਲੈ ਜਾ ਸਕਦੇ ਹੋ ਬਾਈ।
ZDI plus ਹੈ, ਕਰੂਜ਼ ਕੰਟਰੋਲ ਵਾਲੀ ਵੀਰ ਇਹ। ਹਾਂਜੀ, ਅੱਗੇ ਆ ਗਈ ਵੀਰ 17 ਮਾਡਲ।
ਓਕੇ, ਤੇ ਆਹ ਕਿਹੜਾ ਮਾਡਲ ਹੈਗੀ? 17 ਮਾਡਲ ਹੈ।
ਹਾਂਜੀ, ਇਹ ਹੈਗੇ ZDI model ਵੀਰ।
ਇਹ ZDI। ਠੀਕ ਹੈ,
ਹਾਂ, HP number ਹੈ, NOC ਕਹੂਗਾ NOC ਕਟਵਾ ਕੇ ਦੇ ਦਾਂਗੇ ਵੀਰ।
ਠੀਕ ਹੈ।
ਹਾਂਜੀ, ਜਿੱਦਾਂ ਵੀ ਕਸਟਮਰ ਕਹੂਗਾ ਉਦਾਂ ਹੋ ਜਾਊਗਾ।
ਓਕੇ,
5,90,000 ਦੇ ਵੀ ਦੇ ਦਾਂਗੇ ਵੀਰ।
590 ਦੇ ਵਿੱਚ ਹਿਮਾਚਲ ਨੰਬਰ ਦੀ ਕਾਰ ਹੈ, NOC ਦੇ ਦਾਂਗੇ, ਕਿਉਂਕਿ ਉਰੇ ਹਿਮਾਚਲ ਵਾਲੇ ਬਾਈ ਬਹੁਤ ਰਹਿੰਦੇ ਨੇ ਬਈ ਮੋਹਾਲੀ ਦੇ ਵਿੱਚ ਬਈ, ਹਨਾ।
ਹਾਂਜੀ, ਨਾਲ ਆ ਜੀ। ਹਾਂ ਹਾਂਜੀ,
ਤੇ ਤੁਸੀਂ ਚੈੱਕ ਕਰ ਸਕਦੇ ਹੋ ਅੰਦਰ ਕਾਰ ਦੀ ਕੰਡੀਸ਼ਨ, ਬਲੂਟੁੱਥ ਵਾਲਾ ਸਿਸਟਮ ਸਾਰਾ ਕੁਝ।
ਇਹ ZDI model ਹੈ ਵੀਰ, ਇਹ ZDI plus ਹੈ, ਇਹ ZDI model ਹੈ ਜੀ।
ਠੀਕ ਹੈ ਜੀ, ਠੀਕ ਹੈ। ਇਹ ਵੀ ਡੀਜ਼ਲ ਦੀ ਕਾਰ ਹੈ ਬਈ।
ਹਾਂਜੀ ਹਾਂਜੀ, ਇਹ 17 ਮਾਡਲ ਹੈ ਜੀ, ਇਹ ਕਲੀਅਰ 17 ਮਾਡਲ ਹੈ।
ਤੇ ਤੁਹਾਨੂੰ ਚੈੱਕ ਕਰੋ ਬਈ, ਤੁਹਾਨੂੰ ਬੋਨਟ ਖੋਲ ਕੇ ਦਿਖਾ ਦਿੰਦਾ ਵੀ ਕੰਡੀਸ਼ਨ ਤੁਹਾਨੂੰ ਸਾਰੀਆਂ ਕਾਰਾਂ ਦੀ ਵਧੀਆ ਦਿੱਤੀ ਹੈ ਬਾਈ। ਤੁਹਾਨੂੰ ਕੋਈ ਇਹ ਨਹੀਂ ਵੀ ਤੁਹਾਨੂੰ ਕਿਸੇ ਪੱਖੋਂ ਕੋਈ ਕਮੀ ਮਿਲ ਜੂ ਕਾਰ ਦੇ ਵਿੱਚ। ਆਹ ਦੇਖੋ, ਫਰੰਟ ਆਪਾਂ ਕਹਿ ਦਈਏ ਬੋਨਟ, ਅੰਦਰੋਂ ਸਾਰਾ ਕੁਝ ਵਧੀਆ ਪਿਆ ਬਾਈ।
ਬੌਂਡ ਫੱਟੇ ਸਾਰਾ।
ਠੀਕ ਹੈ, ਚੰਗੀ ਕਾਰ ਆ ਇਹ, ਕਾਰ ਤੁਸੀਂ ਲਿਜਾ ਸਕਦੇ ਆਂਗੇ। ਤੇ ਇਹਦਾ ਫੁੱਲ ਔਨ ਪੈਕੇਜ ਕਿੰਨੇ ਦੀ ਕਾਰ ਦਵਾਂਗੇ ਆਪਾਂ?
ਇਹ ਵੀਰ ਪੰਜ ਜੇਕਰ ਨੰਬਰ ਲਵਾ ਕੇ ਦੇਣੀ ਹੈ ਆਪਾਂ 6,35,000 ਦੀ ਚੰਡੀਗੜ੍ਹ ਨੰਬਰ ਲਵਾ ਕੇ ਦੇ ਦਾਂਗੇ ਜੀ।
635 ਚ ਚੰਡੀਗੜ੍ਹ ਨੰਬਰ ਦੀ, ਅਦਰਵਾਈਜ਼
ਹਾਂਜੀ, ਜੋ ਪੰਜਾਬ ਦਾ ਟੈਕਸ ਦਾ ਫਰਕ ਡਿਫਰੈਂਸ ਹੋਊਗਾ ਵੀਰ ਉਹ ਪਏਗਾ।
ਠੀਕ ਹੈ, ਜੋ ਵੀ 590 ਚ ਚੱਕ ਲਓ ਬਈ, ਹਨਾ।
ਹਾਂਜੀ, 590 ਦੀ ਵਿਦ NOC ਦੇ ਦਾਂਗੇ ਵੀਰੇ। ਹਾਂਜੀ ਹਾਂਜੀ,
ਤੇ ਕਾਰ ਵਧੀਆ, 590 ਦੇ ਵਿੱਚ, ਮਾਡਲ 2017, 17 model ZDI, 5,90,000 ਰੁਪਈਆ ਬਈ।
17 ZDI।
ਤੇ ਆ ਗਈ, ਆ ਕਲਰ ਚੈੱਕ ਕਰੋ, ਕਲਰ ਬੜਾ ਪਿਆਰਾ, ਪ੍ਰੀਮੀਅਮ ਜਿਹਾ ਕਲਰ ਆ ਬਈ ਇਹ ਕਾਰ ਦਾ, ਕਰੇਟਾ ਦਾ।
ਹਾਂਜੀ ਹਾਂਜੀ ਵੀਰ, ਹਾਂਜੀ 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 ਹਾਂਜੀ, ਇਹ ਹੈਗੀ ਵੀਰ 2015 SX optional, ਪੁਸ਼ ਬਟਨ ਵਾਲੀ ਹੈ ਵੀਰ, PB 65 ਨੰਬਰ ਹੈ ਕਾਰ ਦਾ।
ਕਿਹੜਾ ਮਾਡਲ ਹੈ? 15। ਠੀਕ ਹੈ। ਹਾਂ ਹਾਂ ਹਾਂ, ਠੀਕ ਹੈ।
ਹਾਂਜੀ ਹਾਂ,
ਲਓ ਜੀ, ਚੈੱਕ ਕਰ ਲਓ ਬਈ, ਅੰਦਰੋਂ ਕਾਰ ਦਿਖਾ। ਇਹ ਸੋਲਿਡ ਕਾਰ ਹੁੰਦੀ ਆ ਬਈ, ਵਧੀਆ ਕਾਰ ਪਈ ਆ।
ਹਾਂਜੀ,
ਦੇਖੋ, ਅੰਦਰੋਂ ਕਾਰ ਬਹੁਤ ਸੋਹਣੀ ਆ। ਤੇ ਬਾਕੀ ਸੀਟ ਐਡਜਸਟਮੈਂਟ ਸਾਰਾ ਕੁਝ, up down,
top end model ਹੈ ਵੀਰ, SX optional ਹੈ, ਪੁਸ਼ ਬਟਨ ਹੈ ਜੀ। ਹਾਂਜੀ
ਆਟੋਮੈਟਿਕ ਫੋਲਡੇਬਲ, ਸਾਰਾ ਕੁਝ ਇਹਦੇ ਵਿੱਚ ਮੇਰੇ ਮਿਲਦੇ ਆ ਬਈ ਵਧੀਆ।
ਹਾਂਜੀ ਹਾਂਜੀ
ਸਾਰਾ ਕੁਝ ਦੇਖ ਸਕਦੇ ਹੋ ਤੁਸੀਂ ਕਾਰ ਦੇ ਵਿੱਚ।
ਹਾਂਜੀ,
PB 65 Mohali ਦਾ ਨੰਬਰ ਆ। ਬੈਕ ਸਾਈਡ ਵੀ ਤੁਹਾਨੂੰ ਦਿਖਾਤੀ ਤੇ ਪੂਰੀ ਤੁਹਾਨੂੰ ਬਈ ਪੂਰਾ ਵਿਊ ਦਿਖਾਇਆ ਕਾਰ ਦਾ, ਚੈੱਕ ਕਰ ਲਓ। ਤੇ ਇਹਦਾ ਰੇਟ ਕਿੰਨਾ ਕਰਦਾ? 15।
5,95,000 ਰੁਪਏ ਦੀ ਇੱਕੋ ਰੇਟ ਕਾਰ ਦੇ ਦਾਂਗੇ ਵੀਰ, SX optional ਕਿਤੇ ਵੀ ਨਹੀਂ ਮਿਲਦੀ, 6.5 ਲੱਖ ਰੁਪਏ ਡਿਮਾਂਡ ਕਰਦੇ ਜੀ।
ਠੀਕ ਹੈ, 5 ਲੱਖ ਤੇ 95,000 ਰੁਪਈਆ ਦਾ, ਮੋਹਾਲੀ ਦਾ ਨੰਬਰ, ਫਸਟ ਓਨਰ, ਸਾਰੀਆਂ ਕਾਰਾਂ ਸਾਰੀਆਂ।
95,000, PB 65 ਨੰਬਰ, ਓਨਰ ਵੀ ਫਸਟ। ਇਹ ਸਾਰੀਆਂ ਕਾਰਾਂ ਵੀਰ ਫਸਟ ਓਨਰ ਹੀ ਹੈ ਜੀ, ਜਿੰਨੀਆਂ ਹੈ ਸਾਰੀਆਂ ਫਸਟ ਓਨਰ। ਹਾਂਜੀ,
ਲੈ ਵੀ, ਇਹ ਤਾਂ ਸਭ ਤੋਂ ਵਧੀਆ ਗੱਲ ਆ ਗਈ, ਜਿਹੜੇ ਮਿੱਤਰ ਫਸਟ ਓਨਰ ਕਾਰ ਮੰਗਦੇ ਨੇ, ਜਿਹੜੀਆਂ ਅੱਜ ਤੁਹਾਡੇ ਲਈ ਕਾਰਾਂ ਖੜੀਆਂ, ਜਿਹੜੀਆਂ ਤੁਹਾਨੂੰ ਕਾਰਾਂ ਦਿਖਾ ਰਿਹਾ, ਸਾਰੀਆਂ ਦੀਆਂ ਸਾਰੀਆਂ ਫਸਟ ਓਨਰ ਬਈ, ਹਨਾ।
ਪਹਿਲੇ ਓਨਰ। ਹਾਂਜੀ ਹਾਂਜੀ, ਇਹ ਆ ਗਈ ਵੀਰ 2016 ਮਾਡਲ ਜੀ।
ਤੇ ਆਹ ਕਾਰਾਂ ਵੀਰੇ, ਇਹ ਕਾਰ 16 ਮਾਡਲ, 16 ਤੇ ਓਨਰ ਫਸਟ ਹੈ, ਡੀਜ਼ਲ ਹੈ।
ਹਾਂਜੀ ਹਾਂ, ਹਾਂਜੀ ਹਾਂ, ਓਨਰ ਫਸਟ ਹੈ ਵੀ ਵੀਰ। ਹਾਂ, ਡੀਜ਼ਲ ਹੈ ਜੀ, 80-85 ਹਜ਼ਾਰ ਚੱਲੀ ਹੋਈ ਹੈ।
ਹਾਂਜੀ, ਓਕੇ,
ਇੱਕੋ ਰੇਟ ਕਾਰ ਦੇ ਦਾਂਗੇ ਵੀਰ 6.25 ਲੱਖ ਰੁਪਏ ਦੀ ਜੀ।
6.25 ਲੱਖ ਰੁਪਈਆ ਦੀ। ਲੋ ਜੀ, 6 ਲੱਖ ਤੇ 25,000 ਦੀ ਕਾਰ ਮਿਲ ਜਾਣੀ ਤੁਹਾਨੂੰ ਤੇ ਵਧੀਆ ਕਾਰ ਹੈ।
ਹਾਂਜੀ ਹਾਂਜੀ ਵੀਰ, ਹਾਂਜੀ ਹਾਂ,
ਤੇ ਇੱਕ ਵਾਰ ਅੰਦਰੋਂ ਦਿਖਾ ਦੀ ਕਾਰ, ਆ ਜਾਓ ਬਾਈ। ਅੰਦਰੋਂ ਆਲੇ ਦੁਆਲੇ ਸਾਰੇ ਬਾਈ ਸਾਰੇ ਦਿਖਾ ਦਿਆ ਕਰ ਕਾਰ, ਹਨਾ। ਤੇ ਆ ਗੱਲ ਕਰਾਂ ਵੀ ਹੁਣ ਜਦੋਂ ਖੁੱਲੀਆਂ ਕਾਰਾਂ ਖੜੀਆਂ ਉਦੋਂ ਤਾਂ ਸਾਨੂੰ ਦਿਖਾਉਣ ਦਾ ਹੱਕ ਬਣਦਾ ਬਈ, ਕਿਉਂਕਿ ਇਦਾਂ ਹੁੰਦਾ ਯਾਰ ਵੀ ਸਾਰਿਆਂ ਨੂੰ ਬਾਈਆਂ ਨੂੰ ਅੱਧੀ ਤੋਂ ਵੱਧ ਕਾਰ ਦੀ ਡਿਟੇਲ ਇਦਾਂ ਹੀ ਪਤਾ ਲੱਗ ਜੇ ਕਿ ਬੰਦਾ ਆਨਲਾਈਨ ਹੀ ਟੋਕਨ ਕਰ ਦੇਵੇ, ਬਾਕੀ ਦਾ ਕਾਰ ਆ ਕੇ ਬਸ ਲੈ ਕੇ ਜਾਵੇ ਬਾਈ, ਹਨਾ?
ਪਤਾ ਲੱਗ ਜਾਂਦੇ, ਹਾਂਜੀ। ਹਾਂਜੀ
ਤੇ ਵਧੀਆ ਕਾਰ ਪਈ ਆ। ਬੈਕ ਸਾਈਡ ਤੁਸੀਂ ਚੈੱਕ ਕਰ ਸਕਦੇ ਹੋ, ਬੈਕ ਸਾਈਡ ਵਧੀਆ ਪਈ ਆ। ਇਹ EX ਹੈ?
ਹਾਂਜੀ।
ਅੱਛਾ, ਇਹਦੇ ਕਿੰਨੇ ਪੈਸੇ?
ਇਹ ਵੀਰ 6.25 ਲੱਖ ਰੁਪਏ ਜੀ।
6.25 ਲੱਖ, ਮਾਡਲ 2000 16 ਮਾਡਲ।
ਹਾਂਜੀ, 16, 5.5 ਲੱਖ ਦਾ ਲੋਨ ਵੀ ਕਰਾ ਦਾਂ। ਇਹਨਾਂ ਆਲਮੋਸਟ ਸਾਰੀ ਕਾਰਾਂ ਦਾ 5.5 6 ਲੱਖ ਦਾ ਲੋਨ ਹੋ ਜਾਣਾ ਵੀਰ।
ਠੀਕ ਹੈ ਜੀ।
ਹਾਂਜੀ ਹਾਂ।
ਲਓ ਜੀ, ਅਗਲੀ ਕਰੇਟਾ ਆ ਗਈ, ਕਿਹੜਾ ਮਾਡਲ?
ਅੱਗੇ ਆ ਗਈ ਵੀਰ 2019 ਮਾਡਲ, SX optional, ਸਨਰੂਫ ਵਾਲੀ ਵੀਰ, 19 ਮਾਡਲ, ਆਟੋਮੈਟਿਕ।
19 ਮਾਡਲ ਆ। ਹਾਂ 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 ਠੀਕ ਹੈ ਜੀ। ਆਟੋ, ਠੀਕ ਹੈ।
ਹਾਂ, ਪਹਿਲੇ ਓਨਰ ਦੀ ਕਾਰ ਹੈ ਵੀਰ, 83,000 ਸਰਵਿਸ ਰਿਕਾਰਡ ਹੈ ਜੀ ਕਾਰ।
83,000।
ਹਾਂਜੀ ਹਾਂ, ਮੈਂ ਤੁਹਾਨੂੰ ਇੰਜਨ ਵਗੈਰਾ ਵੀ ਦਿਖਾ ਦਿੰਦਾ ਜੀ।
ਲਓ ਜੀ, 83,000 ਚੱਲੀ ਕਾਰ, ਤੁਹਾਨੂੰ ਬਾਈ ਨੇ ਬੋਨਟ ਆਪ ਹੀ ਖੋਲਤਾ।
ਹਾਂਜੀ ਹਾਂ,
ਲਓ ਜੀ, ਹਾਂ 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 ਵਧੀਆ ਪਈ ਆ ਯਾਰ ਕਾਰ ਨਾ।
ਦੋਨੋਂ ਚਾਬੀਆਂ। ਹਾਂਜੀ ਹਾਂਜੀ ਹਾਂਜੀ,
ਇਹਦਾ ਜਿੱਥੇ ਮਰਜ਼ੀ ਲੈ ਜਾਓ ਕਾਰ ਨੂੰ ਨਾ, ਉੱਚੀ ਦੀ ਉੱਚੀ।
ਉੱਚੀ ਦੀ ਉੱਚੀ ਹੈ ਜੀ।
ਇਹਨੂੰ ਨਾ ਤਾਂ ਆਪਾਂ ਹੈਚਬੈਕ ਕਹਿ ਸਕਦੇ, ਨਾ ਇਹਨੂੰ SUV ਕਹਿ ਸਕਦੇ।
ਉੱਚਾ ਮਾਡਲ ਹੈ ਵੀਰ, ਨਾਲੇ ਸਨਰੂਫ ਵੀ ਆ ਗਿਆ ਜੀ, ਆਟੋਮੈਟਿਕ ਵੀ ਆ ਗਈ ਜੀ।
ਹਾਂ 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 ਆਟੋਮੈਟਿਕ, ਮਤਲਬ ਸਾਰੀਆਂ ਆਪਾਂ ਕਹਿੰਦੇ ਸਰਬ ਕਲਾ ਸੰਪੂਰਨ ਗੱਡੀ ਆ, ਸਾਰਾ ਕੁਝ ਇੱਕ ਕਾਰ 'ਚ ਮਿਲਦਾ।
ਹਾਂਜੀ ਹਾਂਜੀ ਹਾਂ, ਨਾਲੇ 83,000 ਭਾਜੀ, 83 ਦੀ 83 ਸਰਵਿਸ ਰਿਕਾਰਡ ਹੈ ਜੀ।
ਠੀਕ ਆ, ਸੀਟ ਕਵਰ ਚੈੱਕ ਕਰ ਸਕਦੇ ਹੋ, ਬਹੁਤ ਸੋਹਣੇ ਪਾਏ ਹੋਏ ਨੇ ਬਈ ਸੀਟ ਕਵਰ ਨਾ।
ਹਾਂਜੀ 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 ਹਾਂਜੀ
ਐਵੇਂ ਨਹੀਂ ਬਈ ਨਾ ਕਹਿੰਦੇ ਵੀ ਜੇ ਉਹ ਜੋ ਚੀਜ਼ ਹੈ ਉਹ ਚੀਜ਼ ਆਪਾਂ ਤੁਹਾਨੂੰ ਦਿਖਾਉਣਾ ਤੇ ਉਦਾਂ ਦੀ ਆਪਾਂ ਤੁਹਾਨੂੰ ਕਹਿਣਾ ਵੀ ਆਹ ਚੀਜ਼ ਆ ਕਾਰ ਦੇ ਵਿੱਚ ਬਾਈ।
ਹਾਂਜੀ
ਚੈੱਕ ਕਰ ਲਓ, ਚੰਡੀਗੜ੍ਹ ਲੋਕਲ ਨੰਬਰ ਦੀ ਕਾਰ ਹੈ, ਫਸਟ ਓਨਰ, ਸਨਰੂਫ ਵਾਲੀ।
ਹਾਂਜੀ, ਫਸਟ ਓਨਰ, ਫੁੱਲ ਇੰਸ਼ੋਰੈਂਸ, ਦੋਨੋਂ ਚਾਬੀਆਂ। ਹਾਂਜੀ ਹਾਂ, 8,75,000 ਦੀ ਦਾਂਗੇ, 8 ਲੱਖ ਦੇ ਉੱਪਰ ਕਾਰ ਦੇ ਲੋਨ ਵੀ ਹੋ ਜਾਊਗਾ, 8, 8.25 ਦਾ ਲੋਨ ਵੀ ਹੋ ਜਾਊਗਾ ਕਾਰ ਦੇ ਉੱਪਰ।
ਪੈਸੇ? ਲਓ ਜੀ ਬਾਈ, ਮਾਡਲ 2019, 19 model.
19 ਵੀਰ, SX optional automatic with sunroof ਜੀ।
Okay, push to start ਤਾਂ ਆਊਗਾ ਹੀ, ਸਾਰਾ ਕੁਝ ਹੈ ਬਾਈ।
ਸਾਰਾ ਕੁਝ ਵੀਰ, ਸਾਰਾ ਕੁਝ ਕੰਪਨੀ ਫਿਟਡ ਸਕਰੀਨ ਹੈ ਵੀਰ, ਸਾਰਾ ਕੁਝ ਜੋ ਵੀ ਕੰਪਨੀ ਫਿਟਡ ਹੈ ਜੀ।
ਹਾਂ ਹਾਂ ਆ ਗਈ ਅਰਟੀਗਾ ਕਾਰ ਆ ਗਈ, ਚੰਡੀਗੜ੍ਹ ਨੰਬਰ ਦੀ ਕਾਰ ਆਪਣੇ ਲਈ। ਇਹ ਕਿਹੜਾ ਮਾਡਲ ਆ ਗਈ?
ਇਹ ਹੈਗੀ ਵੀਰ 2014 ਮਾਡਲ।
14।
ਹਾਂਜੀ ਹਾਂ, ਮੈਨੂਫੈਕਚਰਿੰਗ 13 ਹੈ, ਰਜਿਸਟਰਡ 14 ਹੈ ਜੀ।
ਹਾਂ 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 ਹਾਂ
ਲੱਖ ਦੇ ਆਸ-ਪਾਸ ਚੱਲੀ ਹੋਈ, 90 95 ਦੇ ਆਸ-ਪਾਸ ਚੱਲੀ ਹੋਈ ਹੈ ਕਾਰ ਵੀਰ, ਓਨਰ ਫਸਟ ਹੈ।
ਠੀਕ ਹੈ। ਪ੍ਰਾਈਵੇਟ ਚੱਲੀ ਹੈ?
ਹਾਂਜੀ ਹਾਂ, ਪ੍ਰਾਈਵੇਟ ਚੱਲੀ ਹੈ, ਓਨਰ ਫਸਟ ਹੈ ਵੀਰੇ ਵੀ।
ਹਾਂਜੀ ਹਾਂ।
ਤੇ ਇੱਕੋ ਰੇਟ ਕਾਰ ਦੇ ਦਾਂਗੇ ਵੀਰ 3,70,000 ਰੁਪਏ ਦੀ ਜੀ।
3,70,000 ਰੁਪਏ ਦੀ। ਇੱਕ ਵਾਰ ਅੰਦਰੋਂ ਦਿਖਾ ਦਿਓ।
ਹਾਂ, ਕਾਰ ਦੇ ਉੱਪਰ 2.5 ਪੌਣੇ 3 ਦਾ ਲੋਨ ਵੀ ਕਰਾ ਦਾਂਗੇ ਜੀ। ਹਾਂਜੀ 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 ਹਾਂ
ਹਾਂ ਹਾਂ ਇਹ ਫੈਮਿਲੀ ਕਾਰ ਆ ਗਈ ਬਈ, ਹਨਾ? ਜਿਵੇਂ ਆਪਾਂ ਕਹਿ ਦਈਏ ਵੀ ਯਾਰ ਕਿਸੇ ਨੇ 5-7 ਬੰਦਿਆਂ ਦੀ ਫੈਮਿਲੀ ਆ।
ਬਾਈ, ਅਗਰ 14 ਮਾਡਲ ਸਵਿਫਟ ਵੀ ਦੇਖ ਰਿਹਾ ਜੀ ਬੰਦਾ, ਉਹ ਵੀ 4 ਲੱਖ ਦੇ ਆਸ-ਪਾਸ ਮਿਲਦੀ ਹੈ ਜੀ।
ਹਾਂ ਹਾਂ ਹਾਂ
370 ਦੇ ਵਿੱਚ 7 ਸੀਟਰ ਕਾਰ ਤੁਸੀਂ ਖੁਦ ਦੇਖੋ ਜੀ।
3,70,000 ਦੀ ਅਰਟੀਗਾ ਮਾਡਲ 2014।
ਹਾਂਜੀ ਹਾਂ, 14 ਜੀ। ਹਾਂਜੀ ਹਾਂ,
ਲਓ ਜੀ ਬਾਈ, ਹਨਾ, ਪ੍ਰਾਈਸ ਬਹੁਤ ਘੱਟ ਹੈ ਤੇ ਕਾਰ 7 ਸੀਟਰ ਵੱਡੀ ਕਾਰ ਹੈ, ਟਾਇਰਾਂ ਦੀ ਕੰਡੀਸ਼ਨ ਚੰਗੀ ਪਈ ਹੈ। ਬੈਕ ਸਾਈਡ ਚੈੱਕ ਕਰ ਸਕਦੇ ਹੋ, ਬੈਕ ਸਾਈਡ ਬਹੁਤ ਸੋਹਣੀ ਪਈ ਹੈ।
ਸੋਹਣੀ ਪਈ। ਹਾਂਜੀ, ਸਾਰੀ ਓਰੀਜਨਲ ਕਾਰ ਹੈ ਜੀ, ਇੰਜਨ ਗੇਅਰ ਮੇਜਰ ਐਕਸੀਡੈਂਟ ਦੀ ਆਪਣੀ ਗਾਰੰਟੀ ਹੈ ਜੀ।
ਹਾਂ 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 ਠੀਕ ਹੈ ਜੀ।
ਹਾਂਜੀ
ਤੇ ਆ ਆ ਗਈ ਬਈ ਆਪਣੇ ਲਵੇ ਸਕੋਰਪੀਓ, ਇਹ ਕਸਟਮਰ ਦੀ ਕਾਰ ਲੱਗਦੀ ਆ, ਦਿੱਲੀ ਨੰਬਰ ਦੀ ਕਾਰ ਆ ਬਈ, NOC ਮਿਲ ਜੂ ਇਹਦੀ।
ਹਾਂਜੀ ਹਾਂ, ਹਾਂਜੀ ਹਾਂਜੀ ਵੀਰ, ਹਾਂਜੀ ਹਾਂਜੀ ਹਾਂ, ਹਾਂਜੀ ਹਾਂ, ਹਾਂ, NOC ਮਿਲ ਜੂਗੀ ਭਾਜੀ।
ਮਾਡਲ 2000।
2018 ਮਾਡਲ ਹੈ ਵੀਰ, S6 plus ਕਾਰ ਹੈ ਜੀ।
ਹਾਂ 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 ਹਾਂ
ਟਾਇਰ ਲੋ ਐਕਸਟਰਾ ਲੱਗੇ ਹੋਏ ਆ, ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ ਕਾਰ ਦੀ।
ਹੂੰ ਹੂੰ
ਹਾਂਜੀ, ਵਿਦ NOC ਆਪਾਂ ਕਾਰ ਦੇ 7,95,000 ਦੀ, 18 ਮਾਡਲ ਕਿਤੇ ਵੀ ਨਹੀਂ ਮਿਲਦੀ ਵੀਰ।
795 ਦੇ ਵਿੱਚ 2018 ਮਾਡਲ ਸਕੋਰਪੀਓ।
ਹਾਂਜੀ ਹਾਂਜੀ, 10-10 ਲੱਖ ਰੁਪਏ ਲੋਕ ਡਿਮਾਂਡ ਕਰਦੇ ਆ ਜੀ, 7,95,000, ਨਵੇਂ ਸੀਟ ਕਵਰ ਵਗੈਰਾ, ਕੰਪਨੀ ਫਿਟਡ ਮਿਊਜ਼ਿਕ ਸਿਸਟਮ ਵਗੈਰਾ, ਬਲੂਟੁੱਥ ਕਨੈਕਟੀਵਿਟੀ, ਸਾਰਾ ਕੁਝ ਆਉਂਦਾ ਹੈ ਵੀਰ।
ਹਾਂ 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 ਸਾਰਾ ਕੁਝ ਫੁੱਲ ਫਿਲ ਆ ਬਈ, ਹੈ ਨਾ, ਤੇ ਵਧੀਆ ਕਾਰ ਪਈ ਆ।
ਹਾਂਜੀ ਹਾਂ, ਤੁਹਾਡੇ ਸਾਹਮਣੇ ਦੇਖੋ ਜੀ, ਵਿੱਚੋਂ ਕਵਰ ਵੀ ਨਹੀਂ ਉਤਰੇ ਹੋਏ ਕਾਰ ਦੇ ਹਲੇ ਵੀ।
ਪੂਰੇ ਪੂਰੇ 7,95,000 ਰੁਪਏ ਦੀ ਸਕੋਰਪੀਓ ਕਾਰ ਬਾਈ ਲੈ ਜਾਓ।
ਹਾਂਜੀ, 7 ਲੱਖ ਦਾ ਕਾਰ ਦੇ ਉੱਪਰ ਲੋਨ ਵੀ ਹੋ ਜਾਊਗਾ, ਐਨਓਸੀ ਕਟਾ ਕੇ ਦੇਵਾਂਗੇ ਵੀਰ ਕਾਰ ਦੀ।
ਠੀਕ ਆ, ਐਨਓਸੀ ਕਟਾ ਕੇ ਦਵਾਂਗੇ, ਐਨਓਸੀ ਵੀ ਤੁਹਾਡੇ ਨਾਂ ਦੀ ਕੱਟੂ ਬਾਈ ਹਨਾ।
ਹਾਂਜੀ ਹਾਂਜੀ ਵੀਰ, ਹਾਂਜੀ ਸੋਹਣੀ।
ਤੇ ਅਲਾਏ ਟਾਇਰਾਂ ਦੀ ਕੰਡੀਸ਼ਨ ਸੋਹਣੀ ਪਈ ਆ ਬਾਈ, ਲੈ ਜਾਓ ਬਾਈ ਜੇ।
ਹਾਂਜੀ ਹਾਂ, ਇੰਜਣ ਦੀ ਵੀ ਬਹੁਤ ਸੋਹਣੀ ਹੈ ਵੀਰ ਕਾਰ ਜੀ।
ਠੀਕ ਆ, ਆ ਜਾਓ ਹੁਣ ਤੁਹਾਨੂੰ ਆਪਾਂ ਛੋਟੇ ਸੈਗਮੈਂਟ ਦੀਆਂ ਕਾਰਾਂ ਵੀ ਦਿਖਾ ਦਈਏ ਬਾਈ ਹਨਾ।
ਹਾਂਜੀ
ਜਿਹੜੇ ਬਾਈ ਕਹਿੰਦੇ ਨੇ ਛੋਟੀ ਕਾਰ ਦੇ ਦਿਓ ਕੋਈ ਲੋ ਬਜਟ ਦੇ ਵਿੱਚ।
ਹਾਂਜੀ ਹਾਂ ਹਾਂ
ਤੇ ਆ ਗਈ ਆਪਣੇ ਲਵੇ ਅਲਟੋ, ਇਹ ਕਿਹੜਾ ਮਾਡਲ ਆ ਗਈ?
ਹਾਂਜੀ ਹਾਂ ਵੀਰ, 2019 ਮਾਡਲ ਹੈ, PB 27 number ਹੈ।
ਹਾਂਜੀ, ਠੀਕ ਹੈ,
ਹਾਂ, 58,000 ਚੱਲੀ ਹੋਈ ਹੈ ਕਾਰ।
ਠੀਕ ਹੈ,
ਸੋਨੀ ਦਾ ਸਿਸਟਮ ਵਗੈਰਾ ਸਾਰਾ ਕੁਝ ਕਾਰ ਦੇ ਵਿੱਚ ਲੱਗਿਆ ਹੋਇਆ, ਕਾਫੀ ਅਸੈਸਰੀ ਐਕਸਟਰਾ ਲੱਗੀ ਹੋਈ ਹੈ, ਜਿੱਦਾਂ ਰੇਨ ਵਾਈਜ਼ਰ ਹੋ ਗਏ, ਹੈਂਡਲ ਕਰੋਮ ਹੋ ਗਏ, ਸਾਈਡ ਬੀਡਿੰਗ ਵਗੈਰਾ ਹੋ ਗਈ, ਟੱਚ ਵਾਲਾ।
ਹਾਂ ਹਾਂ, ਠੀਕ ਹੈ, ਹਾਂ ਹਾਂ ਹਾਂ,
ਅੰਦਰ ਤੁਸੀਂ ਦੇਖੋ ਵੀਰ, ਕਾਰ ਬਹੁਤ ਸੋਹਣੀ ਹੈ ਜੀ।
ਸ਼ੌਂਕੀਆ ਬੰਦਾ ਜਿਹਨੇ ਕਹਾ।
ਹਾਂਜੀ ਹਾਂ, ਰੀਅਰ ਸਪਾਇਲਰ ਵਗੈਰਾ ਹੋ ਗਿਆ ਵੀਰ, ਸਾਰਾ ਕੁਝ।
ਹਾਂ ਹਾਂ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂ
ਲਓ ਬਈ ਨਾ ਕਾਰ ਤੁਸੀਂ ਇਹ ਲੈ ਜਾ ਸਕਦੇ ਅਲਟੋ, ਜੇ ਕਿਸੇ ਨੂੰ ਉੱਚਾ ਮਾਡਲ ਲੈਣੀ ਆ।
ਹਾਂਜੀ ਹਾਂ ਵੀਰ, 3.25 ਲੱਖ ਦੀ ਕਾਰ ਦੇ ਦਾਂਗੇ, 2.5 ਪੌਣੇ 3 ਦਾ ਕਾਰ ਦੇ ਉੱਪਰ ਲੋਨ ਵੀ ਕਰਾ ਦਾਂਗੇ।
ਕਿੰਨੇ ਪੈਸੇ ਦੀ ਕਾਰ ਹੈ? ਮੈਨੂਅਲ ਜੀ?
50 60, ਹਾਂਜੀ ਹਾਂ, ਮੈਨੂਅਲ ਵੀਰ, ਹਾਂਜੀ ਹਾਂ, 50-60 ਹਜ਼ਾਰ ਰੁਪਏ ਦੇ ਕੇ ਕਾਰ ਬੰਦਾ ਲਿਆ ਸਕਦਾ ਹੈ ਜੀ।
ਹਾਂ ਹਾਂ, ਤੇ ਬਈ ਲੈ ਜਾਓ ਬਈ।
ਹਾਂਜੀ ਹਾਂਜੀ।
ਤੇ ਅਗਲੀ ਅਲਟੋ K10 VXI, ਇਹ ਚੰਡੀਗੜ੍ਹ ਨੰਬਰ ਦੀ।
ਇਹ ਹੈ, ਹਾਂਜੀ, ਇਹ ਆ ਗਈ ਵੀਰ 2017 ਮਾਡਲ ਜੀ।
ਹਾਂਜੀ, ਹਾਂ,
ਉਹ 800 ਸੀਸੀ ਹੈ ਜੀ, ਇਹ ਹੈਗੀ ਇੱਕ K10 1000 ਸੀਸੀ ਹੈ।
1000 ਸੀਸੀ ਆ ਗਈ
ਹਾਂਜੀ, ਇੱਕੋ ਰੇਟ ਕਾਰ ਦੇ ਦਾਂਗੇ ਵੀਰ 2,95,000 ਰੁਪਏ ਦੀ ਜੀ।
295 ਦੇ ਵਿੱਚ।
ਹਾਂਜੀ
ਲਓ ਬਈ 295 ਦੇ ਵਿੱਚ ਇਹ ਕਾਰ ਮਿਲ ਜੂ।
ਹਾਂ,
1000 ਸੀਸੀ ਦਾ ਇੰਜਨ ਆ, ਲਗਭਗ 18 ਤੋਂ 20 ਦੀ ਮਾਈਲੇਜ ਜਿਹੜੀ ਇਹਦੀ ਮਿਲ ਜਾਂਦੀ ਹੈ ਬਈ ਹਨਾ ਕਾਰ ਦੀ।
ਮਾਈਲੇਜ ਆਉਂਦੀ ਹੈ। ਹਾਂਜੀ ਹਾਂ, ਹਾਂਜੀ ਹਾਂਜੀ ਹਾਂ ਹਾਂਜੀ, 2,95,000 ਜੀ, 2.5 ਲੱਖ ਦਾ ਕਾਰ ਦੇ ਉੱਪਰ ਲੋਨ ਵੀ ਕਰਾ ਦਾਂਗੇ ਜੀ।
ਟਾਇਰ ਨਵੇਂ ਵਰਗੇ ਪਏ ਨੇ। ਤੇ ਰੇਟ ਕਾਰ ਦਾ 2 ਲੱਖ ਤੇ 95, 295 ਜੇ ਕਾਰ ਮਿਲ ਜਾਣੀ ਤੁਹਾਨੂੰ।
ਹਾਂਜੀ ਹਾਂ ਹਾਂਜੀ ਹਾਂਜੀ ਹਾਂ, LTZ ਹੈ ਵੀਰੇ ਇਹ।
ਤੇ ਆ ਗਈ ਬੀਟ ਬਈ LT LTZ, ਠੀਕ ਹੈ,
ਹਾਂਜੀ ਹਾਂ, ਟੌਪ ਵਾਲਾ ਮਾਡਲ ਹੈ ਵੀਰੇ। ਕਾਰ ਦੇ ਵੀ ਤੁਸੀਂ ਤੁਹਾਡੇ ਸਾਹਮਣੇ ਦੇਖੋ ਜੀ, ਟੱਚ ਸਕਰੀਨ ਵਗੈਰਾ, ਸ਼ੀਟ ਵਗੈਰਾ ਬਹੁਤ ਸੋਹਣੇ ਲੱਗੇ ਹੋਏ ਆ ਵੀਰੇ ਕਾਰ ਦੇ।
ਹਾਂਜੀ ਹਾਂਜੀ, ਹਾਂ ਹਾਂ, ਠੀਕ ਹੈ ਜੀ,
ਐਸੇ ਰੇਟ ਤੇ ਕਰ ਦਿੰਦੇ, ਕਿਤੇ ਵੀ ਨਹੀਂ ਮਿਲਣੀ ਵੀਰੇ। ਪੈਟਰੋਲ ਕਾਰ ਹੈ, ਡੀਜ਼ਲ ਨਹੀਂ ਹੈਗੀ ਵੀਰੇ, ਪੈਟਰੋਲ ਹੈ ਜੀ।
ਹਾਂ ਹਾਂ ਹਾਂ, ਠੀਕ ਹੈ ਜੀ।
1,15,000 ਰੁਪਏ ਦੀ ਕਾਰ ਦੇ ਦਾਂਗੇ ਵੀਰੇ ਇਹ।
ਆਏ ਹਾਏ ਹਾਏ, 1 ਲੱਖ ਤੇ 15,000 ਦੀ ਪੈਟਰੋਲ ਦੀ।
ਹਾਂਜੀ ਹਾਂ, ਕਿਸੇ ਨੇ ਸਿੱਖਣ, ਹਾਂਜੀ ਹਾਂ, 10 ਮਾਡਲ ਹੈ। ਹਾਂਜੀ ਹਾਂਜੀ ਹਾਂ ਵੀਰ, ਪੈਟਰੋਲ ਦੀ ਐਵਰੇਜ ਵਧੀਆ ਹੁੰਦੀ ਹੈ ਵੀਰ, ਪੈਟਰੋਲ ਛੋਟੇ ਸੈਗਮੈਂਟ ਦੀ ਕਾਰ ਹੈ ਜੀ।
ਐਵਰੇਜ ਤਾਂ ਵਧੀਆ ਦੇ ਦੂ ਕਾਰ। ਹਾਂ ਹਾਂ ਹਾਂ, 18 ਤੋਂ 20 ਤੱਕ ਦੀ ਤਾਂ ਦੇ ਹੀ ਦਊ।
ਹਾਂ, 15 18 ਦੀ ਆਰਾਮ ਨਾਲ ਲੋਕ ਬਾਈ। ਹੈਵੀ ਵੀ ਹੈ ਜੀ, ਬਾਕੀ ਅਲਟੋ ਜਿੰਨ ਤੋਂ ਵੱਧ ਹੈਵੀ ਵੀ ਹੈ ਜੀ ਕਾਰ ਇਹ। ਹਾਂਜੀ ਹਾਂ, ਸੇਫਟੀ ਪੱਖੋਂ ਵੀ ਬੈਟਰ ਹੈ ਜੀ।
ਹਾਂ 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 ਭਾਈ ਪੂਰੇ 1 ਲੱਖ ਤੇ 15,000 ਰੁਪਈਆਂ ਦੀ ਕਾਰ ਇਹ ਲਿਜਾ ਸਕਦੇ ਹੋ।
1000 ਰੁਪਏ। ਹਾਂਜੀ ਹਾਂਜੀ, ਟੱਚ ਵਾਲਾ ਸਿਸਟਮ ਵੀ ਲੱਗਿਆ ਹੋਇਆ, ਵਧੀਆ ਸ਼ੀਟ ਕਵਰ ਵਗੈਰਾ ਸਾਰਾ ਕੁਝ ਲੱਗਿਆ ਹੋਇਆ ਜੀ ਕਾਰ ਦੇ।
ਅਲਾਏ ਵੀ ਲੱਗੇ ਹੋਏ ਨੇ। ਹਾਂ, ਈਵਨ ਕਿ ਗੱਲ ਕਰਾਂ ਵੀ ਹੈ ਨਾ, ਤੁਹਾਡੀ ਚੰਡੀਗੜ੍ਹ ਨੰਬਰ ਦੀ ਕਾਰ ਹੈ ਤੇ ਟਾਇਰਾਂ ਦੀ ਕੰਡੀਸ਼ਨ ਵਧੀਆ ਪਈ।
ਹਾਂ
ਅਲਾਏ ਦੀ ਗੱਲ ਕਰੀਏ 10,000 ਦੇ ਤਾਂ ਅਲਾਏ ਲਾਏ ਲੱਗ ਜਾਂਦੇ ਨੇ 10,000 ਦੇ।
ਹਾਂਜੀ ਹਾਂ ਬਾਈ, ਬਿਲਕੁਲ ਨਵੇਂ ਟਾਇਰ ਪਏ ਜੀ, ਬ੍ਰਿਜਸਟੋਨ ਦੇ ਟਾਇਰ ਹੈ, ਕੋਈ ਚਾਈਨੀਜ਼ ਟਾਇਰ ਨਹੀਂ ਹੈਗੇ ਵੀਰੇ।
ਹਾਂ ਹਾਂ, ਲਓ ਜੀ।
ਹਾਂਜੀ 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 ਵੀਰੇ, ਇਹ ਆ ਗਈ ਵੀਰ 13 ਮਾਡਲ ਜੀ, ਚੰਡੀਗੜ੍ਹ ਨੰਬਰ ਹੈ ਵੀਰ, ਪਹਿਲੇ ਓਨਰ ਦੀ ਕਾਰ ਹੈ, ਇੰਜਨ ਗੇਅਰ ਦੀ ਕਾਰ ਬਹੁਤ ਸੋਹਣੀ ਹੈ।
ਤੇ ਆ ਗਈ ਸਵਿਫਟ ਆਪਣੇ ਲਈ, ਇਹ ਕਿਹੜਾ ਮਾਡਲ? 13। ਹਾਂ ਹਾਂ, ਓਕੇ,
ਇੱਕੋ ਰੇਟ ਕਾਰ ਦੇ ਦਾਂਗੇ ਵੀਰ 3,15,000 ਰੁਪਏ ਦੀ।
3 ਲੱਖ ਤੇ 15,000 ਚ ਨਵੇਂ ਵਰਗੇ ਟਾਇਰ ਬਈ, ਨਵੇਂ ਵਰਗੇ ਟਾਇਰ ਬਈ ਹਨਾ।
ਹਾਂਜੀ ਹਾਂ,
ਤੇ ਵਧੀਆ ਕਾਰ ਆ, ਨਵੀਂ ਲੱਗਦੇ ਨੇ ਮੈਨੂੰ ਤਾਂ, ਨਵੇਂ ਵਰਗੇ ਦਾ ਵੀ ਕਹਿ ਗਿਆ।
ਤੁਹਾਡੇ ਸਾਹਮਣੇ ਵੀ ਲਾਈਟਾਂ ਲੂਟਾਂ ਸਭ ਕੁਝ ਨਾਲ ਦਾ, ਵਧੀਆ ਕਾਰ ਹੈ ਜੀ ਐਨ ਵਧੀਆ। ਹਾਂਜੀ
ਹਾਂ ਹਾਂ ਹਾਂ, ਵਧੀਆ ਕਾਰ ਪਈ ਆ ਬਈ, ਲੈ ਜਾ ਆ।
ਹਾਂ
ਅੰਦਰੋਂ ਦਿਖਾ ਦੋ ਤੁਹਾਨੂੰ ਕਾਰ ਇਹ, ਆ ਜਾਓ ਚੈੱਕ ਕਰੋ। ਇਹ VDI ਸੀ ਨਾ ਆਪਣੀ, VDI ਕਾਰ ਹੈ।
ਹਾਂਜੀ ਵੀਰ, ਹਾਂਜੀ ਵੀਡੀਓ ਜੀ। ਹਾਂਜੀ
ਤੇ ਅੰਦਰੋਂ ਚੈੱਕ ਕਰ ਲਓ ਬਈ, ਵਧੀਆ ਪਈ ਕੰਪਨੀ ਫੈਬਰਿਕ ਦੇ ਨਾਲ।
ਤੇ ਸੋਹਣੀ ਕਾਰ ਆ ਬਈ, ਜਦੋਂ ਆਓਗੇ ਤੁਸੀਂ ਜਾ ਕੇ ਟਰਾਈ ਲਾਓਗੇ, ਮੈਨੂੰ ਨਹੀਂ ਲੱਗਦਾ ਤੁਸੀਂ ਬਈ ਹਨਾ ਕਾਰ ਨੂੰ ਟਰਾਈ ਤੋਂ ਫੇਲ ਕਰ ਦੋਗੇ।
ਹਾਂਜੀ ਹਾਂਜੀ ਭਾਜੀ।
ਵਧੀਆ ਕਾਰ ਪਈ ਆ, ਲੈ ਜਾਓ ਕਾਰ ਜੇ ਕਿਸੇ ਨੇ ਲੈ ਜਾਣੀ ਆ। ਅਗਲੀ ਆ ਗਈ ਲਾਲ ਕਲਰ ਦੇ ਵਿੱਚ, ਚੈਰੀ ਕਲਰ ਕਹਿ ਦਿੰਦੇ ਆਪਾਂ ਇਹਨੂੰ, ਈਓਨ।
ਇਓਨ। ਹਾਂਜੀ ਹਾਂ, ਦੋ ਖੜੀਆਂ ਭਾਜੀ ਆਪਣੇ ਕੋਲ, ਤਿੰਨ ਖੜੀਆਂ ਜੀ, ਇੱਕ ਸਿਲਵਰ ਵੀ ਖੜਾ, PB 65 number ਵੀ ਖੜੀ ਹੈ।
ਹਾਂ ਹਾਂ, ਕਿਹੜਾ ਮਾਡਲ ਆਹ?
16 ਹੀ ਜੀ। ਇਹ ਹੈਗੀ ਜੀ 12 ਮਾਡਲ, 1,65,000 ਰੁਪਏ ਦੇ ਦਾਂਗੇ ਵੀਰ ਕਾਰ।
ਅੱਛਾ, 12 ਮਾਡਲ।
12 ਮਾਡਲ ਹੈ, PB 65 number ਹੈ, ਮੈਗਨਾ ਵੇਰੀਐਂਟ ਹੈ ਵੀਰ, ਕੰਪਨੀ ਫਿਟਡ ਮਿਊਜ਼ਿਕ ਸਿਸਟਮ ਵਗੈਰਾ ਸਾਰਾ ਕੁਝ ਆਉਂਦਾ ਹੈ ਜੀ।
ਹਾਂ ਹਾਂ, ਠੀਕ ਹੈ। ਹੂੰ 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 ਠੀਕ ਹੈ।
ਹਾਂਜੀ ਹਾਂ, ਹਾਂਜੀ ਹਾਂਜੀ ਹਾਂਜੀ
ਤੇ ਵਧੀਆ ਕਾਰ ਪਈ ਆ ਬਈ ਹਨਾ, ਰੈੱਡ ਕਲਰ ਬੜਾ ਪਿਆਰਾ, ਇਹ ਕਲਰ, ਇਹੀ ਕਲਰ ਦੇ ਵਿੱਚ ਨਾ ਰੈੱਡ ਬੜਾ ਸੋਹਣਾ ਲੱਗਦਾ ਇਹਨਾਂ ਦੀ, ਜਿਹੜਾ ਇਹਨਾਂ ਦੀ ਕਾਰ ਹੈਗੀ।
ਲੱਗਦਾ। ਹਾਂਜੀ ਵੀਰ, ਹਾਂਜੀ ਹਾਂਜੀ ਹਾਂਜੀ
ਤੇ ਵਧੀਆ ਕਾਰ ਆ, 1,65,000 ਰੁਪਈਆਂ ਦੇ ਵਿੱਚ ਕਾਰ ਲੈ ਜਾ ਸਕਦੇ ਹੋ ਤੁਸੀਂ।
ਹਾਂਜੀ।
ਆਹ ਆ ਗਈ ਆਪਣੀ 16।
ਇਹ ਆ ਗਈ ਵੀਰ 16 ਮਾਡਲ, 16 ਵੀ ਵੀਰ 12ਵੇਂ ਮਹੀਨੇ ਦੀ ਕਾਰ ਹੈ ਜੀ, ਤੇ ਇਹ ਵੀ ਮੈਗਨਾ ਵੇਰੀਐਂਟ ਹੈ, ਕੰਪਨੀ ਫਿਟਡ ਮਿਊਜ਼ਿਕ ਸਿਸਟਮ ਵਗੈਰਾ ਸਾਰਾ ਕੁਝ ਆਉਂਦਾ ਵੀਰ, ਟਾਇਰ ਵਧੀਆ ਕਾਰ ਦੇ।
ਹਾਂਜੀ, ਠੀਕ ਹੈ। ਹਾਂ ਹਾਂ,
ਇੱਕੋ ਰੇਟ ਕਾਰ ਦੇ ਦਾਂਗੇ ਵੀਰ 2.25 ਲੱਖ ਰੁਪਏ ਦੀ। ਕਾਰ ਦੇ ਉੱਪਰ ਇੱਕ 70-75 ਦਾ ਲੋਨ ਵੀ ਕਰਾ ਦਾਂਗੇ, ਮਤਲਬ 50,000 ਰੁਪਏ ਦੇ ਕੇ ਬੰਦਾ ਉੱਚਾ ਮਾਡਲ ਕਾਰ ਲਿਆ ਸਕਦਾ ਜੀ।
225 ਲੈ ਆ ਸਕਦਾ ਬਈ।
ਹਾਂਜੀ, 4 ਸਾਲ ਵਾਸਤੇ ਵੀ ਲੋਨ ਹੋ ਜੂ, 5 ਸਾਲ ਵਾਸਤੇ ਵੀ ਲੋਨ ਹੋ ਜੂ।
ਤੇ ਵਧੀਆ ਕਾਰ ਪਈ ਆ ਬਈ, ਲੈ ਜਾ ਸਕਦਾ। ਲਓ ਜੀ, ਆਹ ਆ ਗਈ ਆਪਣੇ ਲਵੇ ਸੁਪਰਬ ਲਗਜ਼ਰੀ ਕਾਰ ਪੂਰੀ ਫੁੱਲ ਬਈ ਹਨਾ।
ਸੁਪਰਬ ਜੀ। ਹਾਂਜੀ ਹਾਂ, ਹਾਂਜੀ ਹਾਂ,
ਐਸਾ ਰੇਟ ਦੇ ਦਾਂਗੇ ਇਸ ਕਾਰ ਦਾ, ਮਾਂ ਵੀ ਲੱਭਦੇ ਥੱਕ ਜਾਓਗੇ ਵੀ ਯਾਰ ਕਿੱਥੋਂ ਮਿਲੂ ਕਿੱਥੋਂ ਮਿਲੂ, ਪਰ ਮਿਲਣਾ ਤੁਹਾਨੂੰ ਇੱਥੋਂ।
ਹਾਂ ਹਾਂਜੀ ਹਾਂ, ਹਾਂਜੀ
ਠੀਕ ਆ ਵੀ, ਸਟੀਲ ਲੀਜ਼ ਤੋਂ। ਇੱਕ ਵਾਰ ਕਾਰ ਚੈੱਕ ਕਰ ਲਓ, ਫਰੰਟ ਚੈੱਕ ਕਰ ਲਿਓ ਤੁਸੀਂ, ਸਨਰੂਫ ਕਾਰ 'ਚ ਹੈਗਾ।
ਹਾਂਜੀ ਹਾਂਜੀ।
ਅੰਦਰੋਂ ਦਿਖਾਵਾਂ ਤੁਹਾਨੂੰ ਕਾਰ ਬਈ, ਆਟੋਮੈਟਿਕ।
ਟੌਪ ਐਂਡ ਮਾਡਲ ਹੈ, ਆਟੋਮੈਟਿਕ ਨਾਲੇ ਫਿਰ। ਹਾਂਜੀ ਹਾਂ, ਇੰਟੀਰੀਅਰ ਦੇਖੋ ਫਿਰ ਕਾਰ ਤੁਹਾਡੇ ਸਾਹਮਣੇ, ਸ਼ੀਟ ਕਵਰ ਵਗੈਰਾ।
ਆ ਜਾਓ, ਕਾਰ ਚੈੱਕ ਕਰੋ ਪਹਿਲਾਂ। ਮੈਂ ਉਹੀ ਦਿਖਾ ਰਿਹਾ ਪਹਿਲਾਂ ਵੀ ਇਹ ਕਾਰ ਦਾ ਆਪਾਂ ਕਹਿ ਦਈਏ ਕੋਈ ਬੀਟ ਹੀ ਨਹੀਂ ਕਰ ਸਕਦਾ ਕਾਰ ਨੂੰ।
ਹਾਂ ਹਾਂਜੀ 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 ਹਾਂਜੀ
ਇੰਨੀ ਸੋਹਣੀ ਕਾਰ ਬਣਾਈ ਆ, ਇੰਨੀ ਸੋਹਣੀ ਪਿਕਅਪ ਹੁੰਦੀ ਹੈ ਕਾਰ ਦੀ, ਤੇ ਜਿਹੜੇ ਇਸ ਰੇਟ 'ਚ ਮਿਲ ਜੇ ਬਈ ਹਨਾ, ਉਸ ਵਰਗੀ ਕੋਈ ਰੀਸ ਨਹੀਂ ਹੁੰਦੀ ਬਈ।
ਹਾਂਜੀ ਹਾਂ, ਰੀਸ ਨਹੀਂ ਹੈਗੀ ਜੀ।
ਵਧੀਆ ਪਈ ਹੈ ਨਾ ਕਾਰ, ਤੁਹਾਨੂੰ ਦਿਖਾਤੀ।
ਹਾਂਜੀ ਹਾਂ, ਅੰਦਰੋਂ ਭਾਈ ਇਹ ਚ ਰੀਅਰ ਸਨਸ਼ੇਡ ਵਗੈਰਾ ਸਾਰਾ ਕੁਝ, ਇਹ ਯੂਵੀ ਸਨਗਲਾਸਿਸ ਆਉਂਦੇ ਨੇ 30 ਪਲੱਸ, ਪਹਿਲਾਂ ਹੀ ਬਲੈਕ ਹੁੰਦੇ ਥੋੜੇ ਜਿਹੇ।
ਆ ਜਾਓ, ਹਾਂ ਆ ਜਾਓ। ਠੀਕ ਹੈ ਜੀ।
ਹਾਂਜੀ
ਲਓ ਜੀ ਬਾਈ, ਆਹ ਦੇਖੋ, ਆਹ ਵੀ ਇਹਦੇ ਵਿੱਚ ਦਿੱਤਾ ਹੈ ਸਨਸ਼ੇਡ ਅਲੱਗ ਤੋਂ ਹੋਰ ਦਿੱਤੇ ਹੋਏ ਨੇ ਬਈ ਹਨਾ ਕੰਪਨੀ ਨੇ।
ਹਾਂ ਹਾਂ, ਇਹ ਕੰਪਨੀ ਦੇ ਵਿੱਚ ਕੰਪਨੀ ਫਿਟਡ ਹੈ ਜੀ, ਕੋਈ ਲਵਾਏ ਨਹੀਂ ਹੋਏ, ਵਿੱਚ ਹੀ ਹੈ ਜੀ ਕੰਪਨੀ ਵਾਲੇ।
ਠੀਕ ਹੈ ਜੀ, ਦੇਖ ਲਿਆ ਬਈ ਇਹ ਨਾ ਅੰਦਰੋਂ ਪੂਰਾ ਵਧੀਆ ਸੋਹਣੀ ਕਾਰ ਹੈ।
ਹਾਂਜੀ
ਅੰਦਰੋਂ ਤੁਸੀਂ ਚੈੱਕ ਕਰ ਲਈ, ਤੁਸੀਂ ਕਾਰ ਲੈ ਜਾ ਸਕਦੇ ਹੋ ਤੁਸੀਂ।
ਹਾਂਜੀ, ਸਨਰੂਫ ਵਗੈਰਾ ਆ ਗਿਆ ਜੀ, ਬੂਟ ਸਪੇਸ ਬਹੁਤ ਹੈ ਭਾਜੀ ਕਾਰ ਦਾ ਇਹਦਾ।
ਹਾਂ, ਇਹਦਾ ਹੁਣ ਇਹਦਾ ਆ ਮਿਰਰ ਵੀ ਖੁੱਲਦਾ, ਇਹਦੀ ਬੂਟ ਵੀ ਖੁੱਲਦੀ ਹੈ ਬਈ ਹਨਾ, ਕੰਪਲੀਟ ਦੋਨੇ ਹੀ ਖੁੱਲਦੇ ਹੁੰਦੇ ਨੇ ਕਾਰ ਦੇ ਵਿੱਚ।
ਹਾਂਜੀ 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 ਹਾਂਜੀ।
ਅੱਛਾ, ਹੁਣ ਇਹਦਾ ਕਿੰਨਾ ਪ੍ਰਾਈਸ ਹੈ, ਕਿਹੜਾ ਮਾਡਲ ਹੈ?
ਵੀਰ 12 ਮਾਡਲ ਹੈ ਜੀ, ਬਿਲਕੁਲ ਬ੍ਰਾਂਡ ਨਿਊ ਟਾਇਰ ਹੈ ਜੀ।
ਹਾਂ, ਠੀਕ ਹੈ।
2,95,000 ਰੁਪਏ ਦੀ ਕਾਰ ਦੇ ਦਾਂਗੇ, ਮਾਰਕੀਟ 'ਚ ਕਿਤੇ ਵੀ ਨਹੀਂ ਮਿਲ ਸਕਦੀ ਵੀਰ ਸੁਪਰਬ ਜੀ।
ਨੰਬਰ ਵੀ 16 16 16 16 ਨੰਬਰ, 2,95,000 ਦੀ ਪੂਰੀ ਫੁੱਲ ਲਗਜ਼ਰੀ ਕਾਰ ਆ।
ਹਾਂਜੀ ਹਾਂ, ਪੇਡ ਨੰਬਰ ਨਾਲੇ ਕਾਰ। ਹਾਂਜੀ ਹਾਂ, ਕੋਈ ਵੀ ਨਹੀਂ ਵੀਰ, ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ ਜੀ ਕਾਰ ਦੀ, ਪੇਪਰਾਂ ਦੀ ਵੀ ਫੁੱਲ ਗਾਰੰਟੀ ਹੈ ਜੀ ਕਾਰ ਦੀ।
ਕਮੀ ਕਾਰ 'ਚ? ਹਾਂ, ਲਓ ਜੀ ਬਾਈ, ਲੈ ਜਾਓ ਕਾਰ। ਠੀਕ ਆ ਬਾਈ, ਅਗਲੇ ਪਾਰਟ ਦੇ ਵਿੱਚ ਤੁਹਾਨੂੰ ਦਵਾਂਗੇ ਇੱਧਰਲੀਆਂ ਕਾਰਾਂ, ਜਿਹਦੇ 'ਚ ਹੋਂਡਾ ਸਿਟੀਆਂ ਆ ਗਈਆਂ ਤੇ ਹੋਰ ਛੋਟੇ ਸੈਗਮੈਂਟ ਦੀਆਂ ਕਾਰਾਂ ਤੁਹਾਨੂੰ ਸਾਰੀਆਂ ਇਸ ਅਗਲੇ ਬਲੌਗ ਦੇ ਵਿੱਚ ਦਵਾਂਗੇ। ਇਸ ਬਲੌਗ ਨੂੰ ਕਰ ਦਿਓ ਸ਼ੇਅਰ ਦੱਬ ਕੇ, ਕਿਵੇਂ ਲੱਗਿਆ ਕਮੈਂਟ ਕਰਕੇ ਦੱਸੋ ਤੇ ਕਿੱਥੋਂ ਕਿੱਥੋਂ ਜੁੜੇ ਸੀ। ਮਿਲਾਂਗੇ ਬਹੁਤ ਛੇਤੀ ਨਵੀਆਂ ਕਾਰਾਂ ਦੇ ਨਾਲ ਬਾਈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।